ਇਲਾਕੇ ਦੇ ਵਿੱਚ ਅਕਸਰ ਤੁਸੀਂ ਸੁਣਿਆ ਹੋਣਾ ਕਿ ਕਦੇ ਕਿਸੇ ਦਾ ਮੋਟਰਸਾਈਕਲ ਚੋਰੀ ਹੋ ਗਿਆ ਤੇ ਕਦੇ ਕਿਸੇ ਦਾ ਵਾਹਨ ਕੋਈ ਚੋਰੀ ਹੋ ਗਿਆ।
ਵਰਕ ਬਿਲਕੁਲ ਸਾਹਮਣੇ ਹੀ ਵਰਕਸ਼ਾਪ ਤੇ ਦੁਕਾਨ ਦੇ ਆਪਣੇ ਗੱਡ- ਆਪਣਾ ਬਾਈਕ ਲਾ ਲਿਆ ਤੇ ਅ- ਅੰਦਰ ਜਾ ਕੇ ਮੈਂ ਕੰਮ ਸ਼ੁਰੂ ਕਰ ਦਿੱਤਾ। ਤੇ ਉੱਤੇ ਘੰਟੇ ਕੇ ਬਾਅਦ ਗਿਆਰਾਂ ਤਕਰੀਬਨ ਦਸ ਉਨਾਹਠ ਤੇ ਦੋ ਮੁੰਡੇ ਆਏ। ਇੱਕ ਨੇ ਚੈੱਕ ਲਾ ਰੈੱਡ ਕਲਰ ਦੀ ਟੀ-ਸ਼ਰਟ ਪਾਈ ਹੋਈ ਸੀ, ਟੋਪੀ ਲਈ ਹੋਈ ਸੀ ਸਿਰ ਤੇ, ਤੇ ਦੂਜਾ ਬੰਦਾ ਸੀ ਚੈੱਕ ਸ਼ਰਟ ਤੇ ਪਜਾਮਾ ਨਿੱਕਰ ਚ ਪਾ ਕੇ ਆਏ ਹੋਏ ਸੀ। ਉਹ ਦੋ ਮੁੰਡੇ ਆਏ, ਉਹ ਬਾਈਕ ਦੇ ਚਾਬੀ ਲਾ ਕੇ ਪੰਜ ਦਾ ਪੰਦਰਾਂ ਕੁ ਮਿੰਟ ਉਹਨਾਂ ਨੇ ਰੈਕੀ ਕਰੀ, ਪੰਦਰਾਂ ਮਿੰਟ ਦੇ ਵਿੱਚ ਵਿੱਚ ਉਹ ਬਾਈਕ ਚੋਰੀ ਕਰਕੇ ਲੈ ਗਏ।
ਫਿਰ ਜਦੋਂ ਤੁਸੀਂ ਬਲੌਂਗੀ ਥਾਣੇ ਦੇ ਵਿੱਚ ਗਏ ਤਾਂ ਕੌਣ ਮਿਲਿਆ ਉੱਥੇ ਤੇ ਕੀ ਕਹਿੰਦੇ ਪੁਲਿਸ ਮੁਲਾਜ਼ਮ?
ਪਹਿਲਾਂ ਤਾਂ ਕੋਈ ਮਿਲਿਆ ਨਹੀਂ, ਉਹ ਕਰੇ ਸੀ ਲੰਚ ਕਰਨ ਗਏ ਵੇ ਹੈ, ਕਦੇ ਇੱਧਰ ਜਾਓ। ਫਿਰ ਉਹਨਾਂ ਨੇ ਕਿਹਾ ਵੀ ਪਰਚਾ ਆਪਣਾ ਬਾਹਰ ਤੇ ਰਿਪੋਰਟ ਆਪਣੀ ਜੋ ਵੀ ਹੈ ਤਿਆਰ ਕਰਕੇ ਲੈ ਕੇ ਆਓ। ਤੇ
ਕਿਸ ਚੀਜ਼ ਦੀ ਰਿਪੋਰਟ? ਤਾਂ ਮੇਰੇ ਦਾ ਭਾਈ ਮੋਟਰਸਾਈਕਲ ਖੋ ਗਿਆ, ਮੈਂ ਕਾਹਦੀ ਰਿਪੋਰਟ ਲੈ ਕੇ ਆਣੀ ਹੈ?
ਮੈਂ ਕਿਹਾ ਸੀ ਜੀ, ਉਹ ਕਰੇ ਵੀ ਬਾਹਰ ਤੋਂ ਹੀ ਪ੍ਰਿੰਟ ਕਰਕੇ ਲੈ ਕੇ ਆਉਣਾ ਪਊਗਾ, ਸਾਡੇ ਕੋਲ ਇੱਧਰ ਕੋਈ ਸਾਧਨ ਨਹੀਂ ਹੈਗਾ ਜੀ। ਪੰਜਾਬ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਇਲਾਕੇ ਦੇ ਵਿੱਚ ਅਕਸਰ ਤੁਸੀਂ ਸੁਣਿਆ ਹੋਣਾ ਕਿ ਕਦੇ ਕਿਸੇ ਦਾ ਮੋਟਰਸਾਈਕਲ ਚੋਰੀ ਹੋ ਗਿਆ ਤੇ ਕਦੇ ਕਿਸੇ ਦਾ ਵਾਹਨ ਕੋਈ ਚੋਰੀ ਹੋ ਗਿਆ। ਅਜਿਹਾ ਇੱਕ ਮਾਮਲਾ ਵੀ ਆਰ ਮਾਲ ਦੇ ਸਾਹਮਣੇ ਇੱਕ ਮਕੈਨਿਕ ਦੀ ਦੁਕਾਨ ਤੇ ਸਰੇਆਮ ਇੱਕ ਮੋਟਰਸਾਈਕਲ ਦੀ ਚੋਰੀ ਹੋਣ ਦੀ ਖਬਰ ਸਾਹਮਣੇ ਆਈ ਹੈ। ਹਾਲਾਂਕਿ ਜਦੋਂ ਇਹ ਵਿਅਕਤੀ ਥਾਣੇ ਦੇ ਵਿੱਚ ਰਿਪੋਰਟ ਲਿਖਾਣ ਗਿਆ ਤਾਂ ਪੁਲਿਸ ਵਾਲੇ ਨੇ ਵੀ ਇਹ ਪੱਲਾ ਝਾੜ ਦਿੱਤਾ ਕਿ ਦੇਖਦੇ ਆ, ਜੇ ਕੋਈ ਮਿਲ ਗਿਆ ਤਾਂ ਠੀਕ ਹੈ, ਨਹੀਂ ਤਾਂ ਭਾਈ ਤੇਰੇ ਮੋਟਰਸਾਈਕਲ ਦਾ ਰੱਬ ਹੀ ਆਸਰਾ। ਸਾਡੇ ਨਾਲ ਅ, ਵਿਅਕਤੀ ਨੇ। ਸਰ, ਆਪਣਾ ਨਾਮ ਕੀ ਹੈ? ਪਹਿਲਾਂ ਤਾਂ ਨਾਮ ਦੱਸੋ।
ਮੇਰਾ ਨਾਮ ਅਮਿਤ ਕੁਮਾਰ ਹੈ। ਮੇਰੀ ਵੀ ਆਰ ਪੰਜਾਬ ਮਾਲ ਕੋਲ ਵਰਕਸ਼ਾਪ ਹੈ ਆਪਣੀ, ਗੱਡੀਆਂ ਦਾ ਕੰਮ ਹੈ ਜੀ ਮੇਰਾ। ਤੇ ਮੈਂ ਅੱਜ ਸਵੇਰੇ ਦਸ ਕੁ ਵਜੇ ਉੱਥੇ ਵਰਕਸ਼ਾਪ ਤੇ ਪਹੁੰਚਿਆ। ਉੱਥੇ ਵਰਕਸ਼ਾਪ ਤੇ ਆਪਣੀ ਵਰਕ ਬਿਲਕੁਲ ਸਾਹਮਣੇ ਹੀ ਵਰਕਸ਼ਾਪ ਤੇ ਦੁਕਾਨ ਦੇ ਆਪਣੇ ਗੱਡ- ਆਪਣਾ ਬਾਈਕ ਲਾਇਆ ਤੇ ਅੰਦਰ ਜਾ ਕੇ ਮੈਂ ਕੰਮ ਸ਼ੁਰੂ ਕਰ ਦਿੱਤਾ। ਤੇ ਉੱਤੇ ਘੰਟੇ ਕੇ ਬਾਅਦ ਗਿਆਰਾਂ ਤਕਰੀਬਨ ਦਸ ਉਨਾਹਠ ਤੇ ਦੋ ਮੁੰਡੇ ਆਏ। ਇੱਕ ਨੇ ਚੈੱਕ ਲਾ ਰੈੱਡ ਕਲਰ ਦੀ ਟੀ-ਸ਼ਰਟ ਪਾਈ ਹੋਈ ਸੀ, ਟੋਪੀ ਲਈ ਹੋਈ ਸੀ ਸਿਰ ਤੇ, ਤੇ ਦੂਜਾ ਬੰਦਾ ਸੀ ਚੈੱਕ ਸ਼ਰਟ ਤੇ ਪਜਾਮਾ ਨਿੱਕਰ ਚ ਪਾ ਕੇ ਆਏ ਹੋਏ ਸੀ। ਉਹ ਦੋ ਮੁੰਡੇ ਆਏ, ਉਹ ਬਾਈਕ ਦੇ ਚਾਬੀ ਲਾ ਕੇ ਪੰਜ ਦਾ ਪੰਦਰਾਂ ਕੁ ਮਿੰਟ ਉਹਨਾਂ ਨੇ ਰੈਕੀ ਕਰੀ, ਪੰਦਰਾਂ ਮਿੰਟ ਦੇ ਵਿੱਚ ਵਿੱਚ ਉਹ ਬਾਈਕ ਚੋਰੀ ਕਰਕੇ ਲੈ ਗਏ।
ਜਿਹੜੇ ਉਹ ਨੌਜਵਾਨ ਸੀਗੇ, ਦੇਖਣ ਨੂੰ ਕਿੰਨੀ ਕੁ ਉਮਰ ਦੇ ਲੱਗਦੇ ਸੀਗੇ ਤੇ ਤੁਹਾਡੇ ਮੋਟਰਸਾਈਕਲ ਦਾ ਨੰਬਰ ਕਿੰਨਾ ਸੀਗਾ?
ਮੇਰਾ ਮੋਟਰਸਾਈਕਲ ਦਾ ਨੰਬਰ ਹੈ ਪੀ ਬੀ ਪੈਂਹਠ A E ਚੁਰਾਸੀ ਅਠਾਰਾਂ, ਪੈਸ਼ਨ ਐਕਸ ਪ੍ਰੋ ਹੈ ਤੇ ਬਲੈਕ ਕਲਰ ਦਾ ਹੀ ਹੈ।
ਅ, ਨਾਲ ਦੀ ਨਾਲ ਤੋਂ ਨਾਲ ਦੀ ਨਾਲ ਤੁਹਾਨੂੰ ਸੀਸੀਟੀਵੀ ਫੁਟੇਜ ਵੀ ਵਿਖਾ ਰਹੇ ਹਾਂ ਕਿ ਅ, ਕਿਸ ਤਰ੍ਹਾਂ ਇਹਨਾਂ ਦੇ ਜੋ ਮਕੈਨਿਕ ਦੀ ਦੁਕਾਨ ਆ, ਉਸ ਤੋਂ ਬਾਹਰ ਚੋਰ ਪਹਿਲਾਂ ਰੇਕੀ ਕਰਦੇ ਆ ਤੇ ਉਸ ਤੋਂ ਬਾਅਦ ਮੋਟਰਸਾਈਕਲ ਲੈ ਕੇ ਫਰਾਰ ਹੋ ਜਾਂਦੇ ਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਇਹ ਦੋਨੋਂ ਚੋਰ ਜਿਹੜੇ ਆ ਅ, ਫੜੇ ਜਾਣ। ਹਾਂ ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਇਹੀ ਕਹਿਣਾ ਚਾਹੁੰਦਾ ਕਿ ਚੋਰੀਆਂ ਬਹੁਤ ਵੱਧਦੀ ਵੱਧਦੀ ਜਾ ਰਹੀਆਂ। ਐਕਚੁਅਲੀ ਦੋ ਦਿਨ ਪਹਿਲਾਂ ਵੀ ਸਾਡੇ ਵਰਕਸ਼ਾਪ ਤੋਂ ਬੈਟਰੀ, ਗੱਡੀ 'ਚੋਂ ਬੈਟਰੀ ਚੋਰੀ ਕਰ ਲਈ ਗਈ ਸੀ। ਉਹਨਾਂ ਦੀ ਵੀ ਸੀਸੀਟੀਵੀ ਫੁਟੇਜ ਤੇ ਵੀਡੀਓ ਅਸੀਂ ਪੁਲਿਸ ਵਾਲਿਆਂ ਨੂੰ ਦਿੱਤੀ ਸੀ ਤੇ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ।
ਫਿਰ ਜਦੋਂ ਤੁਸੀਂ ਬਲੌਂਗੀ ਥਾਣੇ ਦੇ ਵਿੱਚ ਗਏ ਤਾਂ ਕੌਣ ਮਿਲਿਆ ਉੱਥੇ ਤੇ ਕੀ ਕਹਿੰਦੇ ਪੁਲਿਸ ਮੁਲਾਜ਼ਮ?
ਪਹਿਲਾਂ ਤਾਂ ਕੋਈ ਮਿਲਿਆ ਨਹੀਂ, ਉਹ ਕਰੇ ਸੀ ਲੰਚ ਕਰਨ ਗਏ ਹੋਏ ਹੈ, ਕਦੇ ਇੱਧਰ ਜਾਓ। ਫਿਰ ਉਹਨਾਂ ਨੇ ਕਿਹਾ ਵੀ ਪਰਚਾ ਆਪਣਾ ਬਾਹਰ ਤੇ ਰਿਪੋਰਟ ਆਪਣੀ ਜੋ ਵੀ ਹੈ ਤਿਆਰ ਕਰਕੇ ਲੈ ਕੇ ਆਓ। ਤੇ
ਕਿਸ ਚੀਜ਼ ਦੀ ਰਿਪੋਰਟ? ਤਾਂ ਮੇਰੇ ਦਾ ਭਾਈ ਮੋਟਰਸਾਈਕਲ ਖੋ ਗਿਆ, ਮੈਂ ਕਾਹਦੀ ਰਿਪੋਰਟ ਲਗਾਣੀ ਹੈ?
ਮੈਂ ਕਿਹਾ ਸੀ ਜੀ, ਉਹ ਕਰੇ ਵੀ ਬਾਹਰ ਤੋਂ ਹੀ ਪ੍ਰਿੰਟ ਕਰਕੇ ਲੈ ਕੇ ਆਉਣਾ ਪਊਗਾ, ਸਾਡੇ ਕੋਲ ਇੱਧਰ ਕੋਈ ਸਾਧਨ ਨਹੀਂ ਹੈਗਾ ਜੀ।
ਅ, ਬੇਸ਼ੱਕ ਜ਼ਿਲ੍ਹੇ ਦੇ ਮੁਖੀ ਐਸਐਸਪੀ ਸਾਹਿਬ ਵੱਲੋਂ ਹਦਾਇਤਾਂ ਅ, ਜਿਹੜੀਆਂ ਉਹ ਥਾਣਿਆਂ ਨੂੰ ਕੀਤੀਆਂ ਹੋਈਆਂ ਕਿ ਜੇਕਰ ਕਿਸੇ ਦਾ ਕੋਈ ਅ, ਵਾਹਨ ਚੋਰੀ ਹੁੰਦਾ ਹੈ ਤੇ ਉਸ ਦੀ ਸ਼ਿਕਾਇਤ ਖੁਦ ਲਿਖੀ ਜਾਵੇ, ਪਰ ਜਿਨ੍ਹਾਂ ਦੇ ਕੋਲੇ ਗਏ ਸੀਗੇ ਉੱਥੇ ਦੇ ਪੁਲਿਸ ਮੁਲਾਜ਼ਮ ਨੇ ਕਿਹਾ ਕਿ ਆਪਣੀ ਐਪਲੀਕੇਸ਼ਨ ਹੈ ਜਿਹੜੀ ਬਾਹਰ ਤੋਂ ਲਿਖ ਕੇ ਲੈ ਕੇ ਆਓ, ਸਾਡੇ ਕੋਲ ਸਮਾਂ ਤੱਕ ਨਹੀਂ ਹੈ। ਅ, ਭਾਜੀ, ਮੋਟਰਸਾਈਕਲ ਕਿਹੜੇ ਰੰਗ ਦਾ ਸੀਗਾ? ਫਿਰ ਤੁਸੀਂ ਕੀ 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 ਕੀਤਾ?
ਬਲੈਕ ਰੰਗ ਦਾ ਸੀ। ਐਕਚੁਅਲੀ ਉਸ 'ਚ ਦੋ ਲੋਕ ਲੱਗੇ ਹੋਏ ਸੀ। ਉਹਨਾਂ ਨੇ ਉੱਪਰਲਾ ਤਾਂ ਲੋਕ ਖੋਲ੍ਹ ਲਿਆ, ਨੀਚੇ ਜਿਹੜਾ ਤੇਲ ਨੂੰ ਟੈਂਕੀ ਨੂੰ ਲੋਕ ਲੱਗਿਆ ਹੋਇਆ ਸੀ ਇੱਕ ਅਲੱਗ ਤੋਂ, ਉਹ ਉਹਨਾਂ ਨੇ ਨਹੀਂ ਖੋਲ੍ਹਿਆ।
ਹੂੰ
ਫੁਟੇਜ 'ਚ ਦਿਖਿਆ ਉਹ ਵੱਧ ਤੋਂ ਵੱਧ ਅੱਧਾ ਕੁ ਕਿਲੋਮੀਟਰ ਚੱਲ ਸਕਦਾ ਸੀ।
ਹੂੰ
ਬਟ ਅਸੀਂ ਸਾਰੇ ਜਿਹੜੇ ਪਿੰਡ ਬੱਲੋ ਮਾਜਰਾ ਵੀ ਨਜ਼ਦੀਕ ਪੈਂਦਾ ਵੀ ਆਰ ਪੰਜਾਬ ਮਾਲ ਕੋਲ, ਹੋਰ ਵੀ ਸੀਸੀਟੀਵੀ ਫੁਟੇਜ ਜਿਹੜੀ ਅਸੀਂ ਦੇਖੀਆਂ, ਬਟ ਉੱਥੇ ਤੋਂ ਨਿਕਲ ਕੇ ਉਹ ਫਿਰ ਧੱਕਾ ਜਾਂ ਦੋ ਬੰਦੇ ਦੋ ਅੱਗੇ ਜਾ ਕੇ ਗੱਡੀ 'ਚ ਕਿਸ ਤਰ੍ਹਾਂ ਲੋਡ ਕੀਤਾ, ਉਹ ਤੋਂ ਅੱਗੇ ਜਾ ਕੇ ਅੱਧਾ ਕਿਲੋਮੀਟਰ ਬਾਅਦ ਉਹ ਮੋਟਰਸਾਈਕਲ ਦਿਖਿਆ ਹੀ ਨਹੀਂ। ਨਾ ਤਾਂ red road red light cross ਕੀਤੀ। ਮੈਂ ਪੁਲਿਸ ਵਾਲੇ ਉੱਥੇ ਜਿਹੜੇ ਟ੍ਰੈਫਿਕ ਖੈੜ ਦੇ ਨਾਲ ਜਿਹੜਾ ਬਿਆਸੀ ਵਾਲਾ ਰੋਡ ਹੈ, ਉੱਥੇ ਸੀਸੀਟੀਵੀ ਫੁਟੇਜ ਜਿਹੜੇ ਕੈਮਰੇ ਲੱਗੇ ਹੋਏ ਨੇ, ਚਲਾਨ ਚਲੂਨ ਮੇਰਾ ਦੋ ਵਾਰ ਉਹਨਾਂ ਨੇ ਆਪਣਾ ਬਿਨ ਵਿਦਆਊਟ ਹੈਲਮਟ ਦਾ ਚਲਾਨ ਹੋਇਆ ਵਾ, ਜਦ ਕਿ ਦੂਜਾ ਕੋਈ ਬਾਈਕ ਚਲਾ ਰਿਹਾ ਸੀ। ਤਾਂ ਮੈਂ ਉਹਨਾਂ ਨੂੰ ਕਿਹਾ ਵੀ ਇਹਦੀ ਫੁਟੇਜ ਦਿਖਾ ਦਿਓ ਸਾਨੂੰ ਵੀ ਇੱਧਰ ਨੂੰ ਕਿੱਧਰ ਨੂੰ ਕ੍ਰੋਸ ਕੀਤੇ ਕਰਕੇ ਗਏ ਆ, ਕਿਉਂਕਿ ਜ਼ਿਆਦਾ ਦੂਰ ਨਹੀਂ ਹੈਗਾ, ਜ਼ਿਆਦਾ ਜ਼ਿਆਦਾ ਅੱਧਾ ਕਿਲੋਮੀਟਰ ਦੀ ਦੂਰੀ ਤੇ ਹੈ ਜੀ ਉਹ।
ਇਹ ਮੋਟਰਸਾਈਕਲ ਚਲਾਨ ਵੀ ਹੋਇਆ ਫਿਰ ਜਦ ਤੁਹਾਨੂੰ ਮੈਸੇਜ ਆਇਆ ਕੋਈ ਅ, ਪਹਿਲਾਂ ਪੁਰਾਣਾ ਹੋਇਆ ਤਾਂ ਅੱਜ ਹੋਇਆ?
ਹਾਂਜੀ, ਪੁਰਾਣਾ ਅੱਜ ਨਹੀਂ, ਪੁਰਾਣਾ ਹੋਇਆ ਜੀ।
ਹੂੰ
ਤੇ ਉਸੀ ਉਸੀ ਬੇਸ ਤੇ ਸਾਨੂੰ ਪਤਾ ਸੀ ਕਿ ਇਹ ਫੁਟੇਜ ਸੀਸੀਟੀਵੀ ਜਿਹੜੇ ਕੈਮਰੇ ਲਗਾਏ ਹੋਏ ਆ ਇਹ ਚੱਲਦੇ ਨੇ। ਤੇ ਅਸੀਂ ਉਹਨਾਂ ਨੂੰ ਕਿਹਾ ਵੀ ਇਹਦੀ ਦਿਖਾ ਦਿਓ, ਉਹ ਕਹੇ ਵੀ ਸਾਡੇ ਕੋਲ ਅਥਾਰਟੀ ਨਹੀਂ ਹੈ, ਇਹ ਨਹੀਂ ਪਤਾ ਸਾਨੂੰ ਵੀ ਇਹਨਾਂ ਦਾ ਜਿਹੜਾ ਉਹ ਆਪਣਾ ਰਿਕਾਰਡ ਹੁੰਦਾ ਵੀ ਕਿੱਥੇ ਕੁ ਨੂੰ ਹੈ।
ਅਪੀਲ ਕੀ ਕਰਦੇ ਹੋ ਆਖਰ ਦੇ ਵਿੱਚ ਲੋਕਾਂ ਨੂੰ ਤੇ ਪੁਲਿਸ ਨੂੰ?
ਦੇਖੋ ਜੀ, ਮੈਨੂੰ ਪੁਲਿਸ ਵਾਲਿਆਂ ਦਾ ਜੋ ਕੰਪਲੇਂਟ ਲਿਖਾਈ ਉਹਨਾਂ ਤੇ ਤਾਂ ਕੋਈ ਭਰੋਸਾ ਹੈ ਨਹੀਂ, ਕਿਉਂਕਿ ਉਹਨਾਂ ਨੇ ਕੋਈ ਬਾਂਹ ਨਹੀਂ ਫੜਾਈ ਮੈਨੂੰ। ਤੇ ਮੇਰੀ ਮੀਡੀਆ ਦੇ ਨਾਲ ਹੀ ਇਹੀ ਰਿਕੁਐਸਟ ਹੈ ਕਿ ਜੇ ਕਿਸੇ ਨੂੰ ਕਿਤੇ ਦਿਖਦਾ ਪੀ ਬੀ ਪੈਂਹਠ ਏ ਏ ਚੁਰਾਸੀ ਅਠਾਰਾਂ ਪੈਸ਼ਨ ਐਕਸ ਪ੍ਰੋ ਹੈ, ਮੋਹਾਲੀ ਦਾ ਨੰਬਰ ਹੈ ਜੀ। ਜੇ ਕਿਸੇ ਨੂੰ ਦਿਖੇ, ਕਾਲੇ ਰੰਗ ਦਾ ਜੀ, ਪਿੱਛੇ ਧੀਮਾਨ ਲਿਖਿਆ ਵਾ ਜੀ। ਅਗਰ ਕਿਤੇ ਕਿਸੇ ਨੂੰ ਮਿਲਦਾ ਤਾਂ ਮੇਰੇ ਨੰਬਰ ਕੰਟੈਕਟ ਨੰਬਰ ਹੈ ਜੀ ਨੌਂ ਛੇ ਚਾਰ ਛੇ ਪੰਜ ਤਿੰਨ ਪੰਜ ਦੋ ਛੇ ਜ਼ੀਰੋ। ਮੈਨੂੰ ਇਸ ਨੰਬਰ ਤੇ ਕੰਟੈਕਟ ਕਰਕੇ ਭਾਲ ਕਰਨ ਵਿੱਚ ਮੇਰੀ ਮਦਦ ਕਰਨ ਜੀ।
ਅ, ਜ਼ਰੂਰ ਇਹ ਭਾਈ ਸਾਹਿਬ ਨੂੰ ਇਹਨਾਂ ਨੇ ਕਿਹਾ ਕਿ ਉਹਨਾਂ ਨੂੰ ਪੁਲਿਸ ਤੇ ਯਕੀਨ ਨਹੀਂ ਹੈ, ਕਿਉਂਕਿ ਇਹ ਥਾਣੇ ਦੇ ਵਿੱਚ ਗਏ ਹੋਣੇ ਤੇ ਅਕਸਰ ਥਾਣਿਆਂ ਦੇ ਵਿੱਚ ਕਈ ਵਾਰ ਪੁਲਿਸ ਮੁਲਾਜ਼ਮ ਜਾਂ ਤਾਂ ਕੰਮ ਦਾ ਬੋਝ ਹੁੰਦਾ ਹੈ ਜਾਂ ਫਿਰ ਉਹ ਘਰ ਤੋਂ ਕਈ ਵਾਰ ਲੜ ਕੇ ਵੀ ਆਏ ਹੁੰਦੇ ਨੇ ਤੇ ਲੋਕਾਂ ਨੂੰ ਕਹਿ ਦਿੰਦੇ ਕਿ ਜਾ ਯਾਰ, ਅਸੀਂ ਨਹੀਂ ਤੇਰੀ ਗੱਲ ਸੁਣਨੀ, ਬਾਅਦ ਚ ਆਈ ਜਾਂ ਫਿਰ ਦੇਖਾਂਗੇ ਇਸ ਤਰ੍ਹਾਂ। ਤੇ ਫਿਰ ਆਮ ਲੋਕ ਹੈ ਜਿਹੜੇ ਅੱਜ ਵੀ ਥਾਣਿਆਂ 'ਚ ਜਾਣ ਲੱਗੇ ਗੁਰੇਜ਼ ਕਰਦੇ ਨੇ। ਤੇ ਜ਼ਰੂਰ ਇਹਨਾਂ ਭਾਈ ਸਾਹਿਬ ਵੱਲੋਂ ਅਪੀਲ ਕੀਤੀ ਗਈ ਹੈ ਕਿ ਜੇਕਰ ਕੋਈ ਇਹਨਾਂ ਦੇ ਮੋਟਰਸਾਈਕਲ ਨੂੰ ਕਿਤੇ ਮਿਲਿਆ ਜਾਂ ਕਿਤੇ ਖੜਿਆ ਹੋਇਆ ਮਿਲਿਆ ਤਾਂ ਉਸ ਦੀ ਜਾਣਕਾਰੀ ਫੋਨ ਨੰਬਰ ਤੇ ਜ਼ਰੂਰ ਦਿੱਤੀ ਜਾਵੇ। ਤੇ ਤੁਹਾਨੂੰ ਵੀ ਅਪੀਲ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਅ, ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਇਹ ਦੋਨੋਂ ਚੋਰ ਜਿਹੜੇ ਆ ਫੜੇ ਜਾਣ। ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ARUN KURALI.